ਸ਼ਾਹ ਆ ਜਾਓ। ਇੱਧਰ ਨੂੰ ਆ ਜਾਓ ਭਾਜੀ, ਆਓ ਨਹੀਂ। ਹਾਂਜੀ, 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 ਓਏ ਪਿੱਛੇ ਫੜੋ।
ਉਹ ਨਹੀਂ
ਤੁਸੀਂ
ਠੀਕ ਹੋ ਸਰ?
ਦੇਖਿਓ ਭਾਜੀ। ਇਹਦੇ ਥੋੜਾ ਅੱਗੇ। ਹਾਂਜੀ ਧਾਲੀਵਾਲ ਸਾਹਿਬ, ਸਰ ਇੱਕ ਫੋਟੋ ਕਰ ਲਈਏ ਜੀ, ਇੱਕ ਮਿੰਟ ਫੋਟੋ ਕਰ ਲਈਏ, ਫੋਟੋ ਹੋਈ ਨਹੀਂ ਮੈਨ। ਭਾਜੀ ਇੱਕ ਮਿੰਟ। ਹਾਂ ਭਾਜੀ ਥੋੜਾ ਪਲੀਜ਼ ਇੱਕ ਮਿੰਟ ਯਾਰ।
ਉਹ ਕਿੰਡਲ ਪਿੱਛੇ ਕਰੀ ਭਾ।
ਵੀਰ ਜੀ ਇੱਕ ਮਿੰਟ ਕਰ ਲਓ।
ਇਸ ਤੋਂ ਅੱਗੇ ਨਾਲ ਹੀ ਤਿਆਰ ਹਨ ਜੀ, ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਜਾਂ ਇੰਚਾਰਜ ਨੇ, ਉਹ ਵੀ ਆਪਣਾ ਸਨਮਾਨ ਲੈਣ ਜੀ।
ਇਹਦੀ ਬੜੀ ਡੋਰ ਟੂ ਡੋਰ
ਭਾਜੀ, ਭਾਜੀ, ਭਾਜੀ।
ਤੂੰ ਆਪ ਬੋਲਦੇ ਨਾ ਪਾਰਟੀ ਬੰਦਿਆਂ ਦੇ ਨਾਲ।
ਹੁਣ ਮੇਰੀ ਬੇਨਤੀ ਹੈ ਸਾਡੇ ਵੀਰ ਬਲਵਿੰਦਰ ਸਿੰਘ ਸਾਂਧੇ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਸਤਿਕਾਰ ਕਰਦੇ ਆ, ਜੀ ਆਇਆਂ ਕਹਿੰਦੇ ਆ, ਜਿਨ੍ਹਾਂ ਨੇ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ।
ਦੇਖੋ ਜੀ, ਅੱਜ ਸਾਡੇ ਅਜਨਾਲੇ ਹਲਕੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਅਜਨਾਲੇ ਦੇ ਵਿੱਚ ਜਿਹੜਾ 66 ਕੇਵੀ ਸਬ ਸਟੇਸ਼ਨ ਸੀਗਾ, ਇਹਨੂੰ ਅਸੀਂ 220 ਕੇਵੀ ਜਿਹੜਾ ਆ ਉਹ ਬਣਾਇਆ। ਸਾਡੇ ਮਾਣਯੋਗ ਮੰਤਰੀ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਇਹਨਾਂ ਦੀ ਜਦੋਂ ਤੋਂ ਹੀ 2 ਸਾਲ ਤੋਂ ਅਹੁਦਾ ਸੰਭਾਲਿਆ, ਉਦੋਂ ਤੋਂ ਹੀ ਇਹਨਾਂ ਦੀ ਇੱਕ ਇੱਛਾ ਸੀਗੀ ਕਿ ਬਿਜਲੀ ਦੀ ਸਪਲਾਈ ਨੂੰ ਜਿਹੜਾ ਉਹ ਨਿਰਵਿਘਨ ਜਾਰੀ ਰੱਖਣ ਵਾਸਤੇ ਸਾਡਾ ਜਿਹੜਾ ਇਹ ਸਬ ਸਟੇਸ਼ਨ ਆ, ਇਹਨੂੰ 220 ਕੇਵੀ ਕੀਤਾ ਜਾਵੇ। ਸੋ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਦੇ ਜਿਹੜੀ ਡਿਮਾਂਡ ਸੀਗੀ ਉਹਨੂੰ ਮੰਨਿਆ ਤੇ 35 ਕਰੋੜ ਰੁਪਇਆ ਜਾਰੀ ਕੀਤਾ ਇਸ ਸਬ ਸਟੇਸ਼ਨ ਨੂੰ ਅਪਗ੍ਰੇਡ ਕਰਨ ਵਾਸਤੇ, ਔਰ ਇੱਕ ਲਗਭਗ ਸਾਲ ਕੁ ਦੇ ਵਿੱਚ ਅਸੀਂ ਇਹਨੂੰ ਜਿਹੜਾ ਆਪਰੇਟਿਵ ਕਰ ਦਿਆਂਗੇ। ਇਹਦੇ ਨਾਲ ਸਾਡੇ 66 ਕੇਵੀ ਦੇ ਜਿਹੜੇ ਲਾਗੇ ਚਾਰ ਪੰਜ ਜਿਹੜੇ ਸਟੇਸ਼ਨ ਸੀ, ਜਿਵੇਂ ਗੱਗੋਮਾਹਲ ਆ, ਅਜਨਾਲਾ ਆ, ਚੱਕ ਡੋਗਰਾਂ, ਦਿਆਲ ਭੜੰਗ ਆ, ਇਹ ਨਾ ਇਹ ਜਿਹੜੇ ਆ ਇਹ ਸਾਰੇ ਡੀਲੋਡ ਹੋ ਜਾਣਗੇ। ਹੁਣ ਅੱਗੇ ਇੱਥੇ ਸਪਲਾਈ ਜਿਹੜੀ ਸੀਗੀ ਫਤਿਹਗੜ੍ਹ ਚੂੜੀਆਂ 220 ਕੇਵੀ ਤੋਂ ਆਉਂਦੀ ਸੀਗੀ, ਹੁਣ ਸਿੱਧੀ ਸਪਲਾਈ ਜਿਹੜੀ ਆ ਇੱਥੋਂ ਦਿੱਤੀ ਜਾਊਗੀ। ਔਰ ਇਹਦੇ ਤੇ ਅਸੀਂ 160 MVA ਦਾ ਤੇ 100 MVA ਦੇ ਦੋ ਟਰਾਂਸਫਾਰਮਰ ਵੀ ਰੱਖ ਰਹੇ ਹਾਂ ਔਰ 16 ਕੁ ਕਿਲੋਮੀਟਰ ਨਵੀਂ ਲਾਈਨ ਜਿਹੜੀ ਆ ਉਹ ਇੱਥੋਂ ਖਿੱਚਾਂਗੇ। ਸੋ ਇਹਦੇ ਨਾਲ ਜਿਹੜਾ ਅਜਨਾਲਾ ਹਲਕਾ, ਪੂਰੇ ਅਜਨਾਲੇ ਹਲਕੇ ਦੇ ਲਗਭਗ 125 ਪਿੰਡ ਜਿਹੜਾ ਆ ਉਹਦੇ ਨਾਲ ਕਵਰ ਹੋ ਜਾਊਗਾ। ਉਹਨਾਂ ਨੂੰ ਬਿਜਲੀ ਦੀ ਨਿਰਵਿਘਨ ਸਪਲਾਈ ਜਿਹੜੀ ਆ ਉਹ ਉਹਦੇ ਵਿੱਚ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਪੇਸ਼ ਨਹੀਂ ਆਊਗੀ।
ਈਟੀਓ ਸਾਹਿਬ, ਜਿਹੜੇ ਪਹਿਲੇ ਟਰਾਂਸਫਾਰਮਰ ਕਾਫੀ ਓਵਰਲੋਡ ਰਹਿੰਦੇ ਸੀ, ਉਹਨਾਂ ਨੂੰ ਤਬਦੀਲ ਕੀਤਾ ਜਾਏਗਾ ਕਿ?
ਬਿਲਕੁਲ, ਜਿਹੜੇ ਦੇਖੋ ਇਹ 220 ਕੀਤਾ ਹੀ ਅਸੀਂ ਤਾਂ ਆ ਕਿ ਜਿਹੜੇ ਬਾਕੀ ਹੈਗੇ ਨੇ ਜਿਹੜੇ ਓਵਰਲੋਡ ਰਹਿੰਦੇ ਸੀਗੇ ਉਹਨਾਂ ਨੂੰ ਡੀਲੋਡ ਕੀਤਾ ਜਾਵੇ। ਜਦੋਂ ਵੀ ਕੋਈ ਚੀਜ਼ ਦੇ ਉੱਤੇ ਲੋਡ ਵੱਧ ਜਾਂਦਾ ਹੈ, ਓਵਰਲੋਡ ਹੋ ਜਾਂਦੇ ਨੇ, ਤੇ ਫਿਰ ਜਿੱਥੇ ਉਹ ਸਪਲਾਈ ਕਰ ਰਹੇ ਹੁੰਦੇ ਨੇ ਉੱਥੇ ਵੀ ਮੁਸ਼ਕਲ ਆ ਜਾਂਦੀ ਆ। ਸੋ ਜਿੱਥੇ ਸਪਲਾਈ ਜਾ ਰਹੀ ਹੁੰਦੀ ਆ ਉੱਥੇ ਵੀ ਮੁਸ਼ਕਲ ਆ ਜਾਂਦੀ ਆ। ਸੋ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਵੈਸੇ ਲੱਗੇ ਹੋਏ ਆ ਕਿ ਸਾਡੇ ਜਿਹੜੇ ਟਰਾਂਸਫਾਰਮਰ ਨੇ ਜਿੱਥੇ ਜ਼ਿਆਦਾ ਕੋਈ ਲੋਡ ਆ ਉਹਨਾਂ ਨੂੰ ਡੀਲੋਡ ਕੀਤਾ ਜਾਵੇ। ਅਸੀਂ ਪੂਰੇ ਪੰਜਾਬ ਦੇ ਵਿੱਚ ਕਾਫੀ ਟਰਾਂਸਫਾਰਮਰ ਜਿਹੜੇ ਨੇ ਡੀਲੋਡ ਕੀਤੇ ਨੇ। ਅਸੀਂ ਕਦੀ ਕਦੀ VDS scheme ਵੀ ਦਿੰਦੇ ਆ ਕਿ ਲੋਕ ਵੀ ਡਿਸਕਲੋਜ਼ ਕਰ ਦੇਣ ਕਿ ਉਹਨਾਂ ਦਾ ਕਿੰਨਾ ਲੋਡ ਆ ਤੇ ਉਹਨਾਂ ਦੇ ਲੋਡ ਦੇ ਹਿਸਾਬ ਨਾਲ ਅਸੀਂ ਟਰਾਂਸਫਾਰਮਰ ਜਿਹੜੇ ਆ ਉਹ ਰੱਖ ਦਿੰਦੇ ਆ। ਪਰ ਇਹ 66 kV ਤੋਂ 220 kV ਕਰਨਾ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਅਜਨਾਲੇ ਹਲਕੇ ਵਾਸਤੇ ਆ, ਜਿਹੜਾ ਮਾਨਯੋਗ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ। ਸੋ ਮੈਂ ਇਸ ਮੌਕੇ ਤੇ ਅੱਜ ਅਜਨਾਲੇ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ, ਧਾਲੀਵਾਲ ਸਾਹਿਬ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਵੀ ਕਰਦਾ, ਇਹਨਾਂ ਨੂੰ ਵਧਾਈ ਵੀ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ, ਇਸ ਤਰ੍ਹਾਂ ਹੀ ਹਲਕੇ ਦੀ ਸੇਵਾ ਕਰਦੇ ਰਹਿਣ।
ਈਟੀਓ ਸਾਹਿਬ, ਦੇਖਿਆ ਜਿਵੇਂ ਬਿੱਲ ਕਾਫੀ ਪੈਂਡਿੰਗ ਪਏ ਆ ਸਰਕਾਰੀ ਅਦਾਰਿਆਂ ਦੇ, ਖਾਸ ਕਰਕੇ ਦਫ਼ਤਰਾਂ ਦੇ, ਉਹਨਾਂ ਨੂੰ ਲਾਉਣ ਵਾਸਤੇ
ਦੇਖੋ, ਅਸੀਂ ਉਹਦੀ ਬਕਾਇਦਾ ਸਾਡੀਆਂ ਕੱਲ੍ਹ ਵੀ ਸਾਡੀ ਮੀਟਿੰਗ ਹੋਈ ਸੀਗੀ, ਅਸੀਂ ਉਹ ਬਹੁਤ ਜਲਦ ਜਿਹੜਾ ਆ ਉਹ ਉਹਨਾਂ ਦੀ ਕਲੀਅਰੈਂਸ ਜਿਹੜੀ ਆ ਉਹ ਕਰਵਾ ਰਹੇ ਹਾਂ।
ਪਿੰਡਾਂ ਦੀਆਂ ਲਾਈਨਾਂ ਕਾਫੀ ਪੁਰਾਣੀਆਂ ਨੇ, ਜਦੋਂ ਦੇ ਬਿਜਲੀ ਘਰ ਬਣੇ ਉਦੋਂ ਤੋਂ ਹੀ ਪਿੰਡਾਂ ਨੂੰ ਜਿਹੜੀਆਂ ਸਪਲਾਈ ਆਉਂਦੀਆਂ, ਅੱਜ ਪੋਲ ਵੀ ਲੋਹੇ ਦੇ ਲੱਗੇ ਨੇ।
ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਇਹ ਵੀ ਜਿਹੜਾ 66 kV ਆ 1968 ਦੇ ਵਿੱਚ ਬਣਿਆ ਸੀਗਾ। 55 ਸਾਲ ਬਾਅਦ ਜਾ ਕੇ ਕਿਸੇ ਸਰਕਾਰ ਨੇ ਜਿਹੜੀ ਆ ਇਹਨਾਂ ਦੀ ਸੁਣੀ। ਸੋ ਜਿਹੜੀਆਂ ਵੀ ਤਾਰਾਂ ਪੈਣ ਵਾਲੀਆਂ ਸੀਗੀਆਂ, ਕਈ 5-7 ਸਾਲ 10 ਸਾਲ ਪਹਿਲਾਂ ਰਿਪੇਅਰ ਹੋਣ ਵਾਲੀਆਂ ਸੀਗੀਆਂ, ਹੈ ਨਾ, ਤੇ ਉਹ ਫਿਰ ਮੁਸ਼ਕਲ ਤਾਂ ਹੈਗੀ ਸੀਗੀ ਕਿਉਂਕਿ ਸਰਕਾਰਾਂ ਨੇ ਕੰਮ ਹੀ ਨਹੀਂ ਕੀਤਾ ਇਸ ਖੇਤਰ ਦੇ ਵਿੱਚ।
ਆਪਾਂ ਨੂੰ 25 ਕਰੋੜ ਮਿਲਿਆ, 25। ਹਾਂ,
ਹੁਣ ਅਸੀਂ ਹੋਰ ਸਕੀਮਾਂ ਦੇ ਤਹਿਤ ਕਾਫੀ ਪੈਸਾ ਜਿਹੜਾ ਬਿਜਲੀ ਮਹਿਕਮੇ ਦੇ ਵਿੱਚ ਜਿਹੜਾ ਉਹ ਵੱਖ-ਵੱਖ ਡਿਵੀਜ਼ਨਾਂ ਦੇ ਵਿੱਚ ਅਲੋਟ ਕਰ ਰਹੇ ਹਾਂ ਤਾਂ ਕਿ ਸਾਰਿਆਂ ਦੀ ਜਿਹੜੀ ਮੇਨਟੇਨੈਂਸ ਵੀ ਦੁਬਾਰਾ ਹੋਵੇ, ਜਿੱਥੇ ਕੋਈ ਰਿਪਲੇਸਮੈਂਟ ਕਰਨ ਦੀ ਲੋੜ ਆ ਉਹ ਰਿਪਲੇਸ ਵੀ ਕਰੇ।
ਅੱਜ ਵੱਡਾ ਤੋਹਫਾ ਦਿੱਤਾ ਗਿਆ ਇਹਨਾਂ ਵਾਸੀਆਂ ਨੂੰ।
ਨਹੀਂ ਨਹੀਂ, ਅੱਜ ਜਿਹੜਾ ਅਜਨਾਲਾ ਨਿਵਾਸੀਆਂ ਲਈ ਬੜਾ ਇਤਿਹਾਸਕ ਦਿਨ ਆ ਕਿ ਪਿਛਲੇ 68 ਸਾਲ, 68 ਦੇ ਵਿੱਚ ਪਿਛਲੇ 55 ਸਾਲਾਂ 'ਚ ਬਣਿਆ ਜਿਹੜਾ ਬਿਜਲੀ ਘਰ ਹੈ, ਅੱਜ ਵੱਡਾ ਬਿਜਲੀ ਘਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਸਾਡੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਈਟੀਓ ਜੀ ਦੀ ਮਤਲਬ ਜਿਹੜਾ ਉਹ ਅਗਵਾਈ ਦੇ ਵਿੱਚ ਅੱਜ ਬਹੁਤ ਵੱਡਾ ਅਜਨਾਲਾ ਨਿਵਾਸੀਆਂ ਨੂੰ ਤੋਹਫਾ ਮਿਲਿਆ। ਮੈਂ ਸੀਐਮ ਸਾਹਿਬ ਦਾ ਵੀ, ਈਟੀਓ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡਾ ਬਾਰਡਰ ਦਾ ਏਰੀਆ ਸੀਗਾ।
ਸਾਡੇ ਨਾ ਕੋਈ ਬੰਦਾ ਆ ਕੇ ਇੰਡਸਟਰੀ ਲਾਉਂਦਾ ਸੀਗਾ, ਨਾ ਕੋਈ ਨਵਾਂ ਸਕੂਲ ਕਾਲਜ ਬਣਦਾ ਸੀ ਵੀ ਇੱਥੇ ਬਿਜਲੀ ਦੀ ਬੜੀ ਪ੍ਰੋਬਲਮ ਹੈ, ਕੋਈ ਸ਼ੈਲਰ ਵੀ ਨਹੀਂ ਹੈਗਾ। ਤੁਸੀਂ ਹੈਰਾਨ ਹੋ ਗਏ, ਪੂਰੇ ਅਜਨਾਲੇ ਦੇ ਵਿੱਚ ਇੱਕ ਸ਼ੈਲਰ ਨਹੀਂ ਹੈਗਾ। ਸਾਡੇ ਕੋਲ ਸਿਰਫ ਇੱਕ ਸ਼ੂਗਰ ਮਿਲ ਆ ਇਕੱਲੀ, ਕਿਉਂਕਿ ਸਾਡੇ ਕੋਲ ਬੁਨਿਆਦੀ ਢਾਂਚਾ ਨਹੀਂ ਹੈਗਾ। ਸੋ ਹੁਣ ਸਾਡਾ ਧਿਆਨ ਮੇਰਾ ਇਸ ਗੱਲ ਤੇ ਆ ਕਿ ਜਿਹੜਾ ਬੁਨਿਆਦੀ ਢਾਂਚਾ, ਸੜਕਾਂ, ਬਿਜਲੀ, ਇਹਨੂੰ ਠੀਕ ਕਰਕੇ ਤੇ ਅਜਨਾਲੇ ਦੇ ਵਿੱਚ ਆਪਾਂ ਜਿਹੜੀ ਸਮਾਲ ਇੰਡਸਟਰੀ ਆ ਉਹ ਸੀਐਮ ਸਾਹਿਬ ਨੂੰ ਕਹਿ ਕੇ ਲੈ ਕੇ ਆਵਾਂਗੇ। ਕਾਫੀ ਲੋਕਾਂ ਨੇ ਹਾਂ ਵੀ ਕੀਤੀ ਹੈ। ਜਦੋਂ ਸਾਡਾ ਇਹ ਬਿਜਲੀ ਵਾਲਾ ਕੰਮ ਕੰਪਲੀਟ ਹੋ ਗਿਆ, ਫਿਰ ਅਸੀਂ ਅਜਨਾਲੇ ਦੇ ਵਿੱਚ ਇੰਡਸਟਰੀ ਵੀ ਲੈ ਕੇ ਆਵਾਂਗੇ।
ਲਗਭਗ 115 ਪਿੰਡਾਂ ਨੂੰ ਫਾਇਦਾ ਮਿਲ ਰਿਹਾ, ਕੀ ਕਹਿਣਾ?
ਕਿੰਨਾ ਕੁ ਫਾਇਦਾ ਹੋਣ ਜਾ ਰਿਹਾ ਜੀ ਤੁਹਾਡੇ ਹਲਕੇ ਨੂੰ ਅਜਨਾਲੇ ਨੂੰ?
ਬਹੁਤ ਫਾਇਦਾ ਹੋ ਰਿਹਾ। ਦੇਖੋ, ਮੈਂ ਤਾਂ ਤੁਹਾਨੂੰ ਅੱਗੇ ਬੋਲਦਿਆਂ ਵੀ ਦੱਸਿਆ ਕਿ ਇੱਥੇ ਕੱਟ ਹੀ ਲੱਗੇ ਰਹਿੰਦੇ ਸੀਗੇ, ਹੁਣ ਮਤਲਬ ਕੱਟਾਂ ਦਾ ਕੰਮ ਵੀ ਨਿਬੜ ਗਿਆ। ਸਾਡੇ ਜਿਹੜੇ ਚੱਕ ਡੋਗਰਾ, ਗੱਗੋਮਾਹਲ, ਰਮਦਾਸ, ਦਿਆਲ ਭੜੰਗ ਤੇ ਝੰਡੇਰ ਜਿਹੜੇ ਸਾਡੇ ਇਸ ਮਤਲਬ ਹਲਕੇ ਦੇ ਵਿੱਚ ਬਿਜਲੀ ਸਬ ਸਟੇਸ਼ਨ ਪੈਂਦੇ ਸੀਗੇ, ਉਹ ਸਾਰੇ ਹੀ ਫਤਿਹਗੜ੍ਹ ਚੂੜੀਆਂ ਵਾਲੇ ਵੱਡੇ ਜਿਹੜਾ ਸਾਡਾ ਸਬ ਸਟੇਸ਼ਨ ਸੀਗਾ ਉਹਨੂੰ ਕੱਟ ਕਰਕੇ ਇੱਥੇ ਮਤਲਬ ਅਜਨਾਲੇ ਨਾਲ ਜੁੜ ਜਾਣਗੇ। ਤੇ ਸਾਡਾ ਜਿਹੜਾ ਕੱਟ ਲੱਗਦਾ ਸੀ ਘੜੀ ਪਿੱਛੋਂ ਗਰਮੀਆਂ ਦੇ ਵਿੱਚ, ਲੋਡ ਜਿਹੜਾ ਓਵਰਲੋਡ ਹੋ ਜਾਂਦਾ ਸੀਗਾ, ਜਦੋਂ ਅਸੀਂ ਬਿਜਲੀ ਵਾਲਿਆਂ ਨੂੰ ਕਾਲ ਕਰਦੇ ਸੀ, ਮੈਂ ਵੀ ਕਈ ਵਾਰ ਕਾਲ ਕਰਦਾ ਸੀ ਤੇ ਐਕਸੀਅਨ ਸਾਹਿਬ ਕਹਿੰਦੇ ਸਰ ਓਵਰਲੋਡ ਹੋ ਗਿਆ ਕੰਮ, ਪਿੱਛੋਂ ਸਪਲਾਈ ਨਹੀਂ ਆ ਰਹੀ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਖਤਮ ਹੋ ਜਾਣਗੀਆਂ ਤੇ ਸਾਡੀ ਬਿਜਲੀ ਸਪਲਾਈ ਜਿਹੜੀ ਆ ਨਿਰੰਤਰ 24 ਘੰਟੇ ਅਜਨਾਲੇ ਦੇ ਵਿੱਚ ਉਹ ਜਾਰੀ ਰਹੂ।
ਠੀਕ ਹੈ।